ਸ਼ਾਟ ਜਿਹਾ ਲਾ ਦਿਆ ਕਰਾਂਗੇ। ਸਰ, ਸਦਰ ਪੁਲਿਸ ਵੱਲੋਂ ਜਿਹੜਾ ਮਾੜੇ ਅਨਸਰਾਂ ਦੀ ਕੁਝ ਗ੍ਰਿਫਤਾਰੀ ਕੀਤੀ ਗਈ ਹੈ, ਸਰ, ਕੀ ਸਾਰਾ ਮਸਲਾ ਹੈ ਤੇ ਕਿੰਨੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਰ, ਇਸ ਵਿੱਚ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਡਾ ਏਐਸਆਈ ਤਿਲਕਰਾਜ ਕੱਲ ਗਸ਼ਤ ਤੇ ਸੀਗਾ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ, ਤੇ ਉੱਥੇ ਉਹਨੂੰ ਇਨਫੋਰਮੇਸ਼ਨ ਮਿਲਦੀ ਵੀ ਤਿੰਨ ਬੰਦੇ ਢਿੱਲਵਾਂ ਵਾਲੀ ਨਹਿਰ ਤੇ ਜੋ ਜੂਆ ਖੇਡਣ ਦੇ ਵੀ ਆਦੀ ਆ ਤੇ ਲੁੱਟਾਂ ਖੋਹਾਂ ਦੇ ਵੀ ਆਦੀ ਆ, ਉੱਥੇ ਬੈਠੇ ਇੰਤਜ਼ਾਰ ਕਰ ਰਹੇ ਲੁੱਟ ਖੋਹ ਕਰਨ ਦਾ ਜਾਂ ਜੂਆ ਖੇਡਦੇ ਮਿਲ ਸਕਦੇ ਆ, ਜਿਸ ਤੇ ਏਐਸਆਈ ਤਿਲਕਰਾਜ ਵੱਲੋਂ ਸਮੇਤ ਪੁਲਿਸ ਪਾਰਟੀ ਰੇਡ ਕੀਤਾ ਗਿਆ ਤੇ ਮੌਕੇ ਤੇ ਉਹ ਤਿੰਨੇ ਬੰਦੇ ਗ੍ਰਿਫਤਾਰ ਹੋ ਗਏ ਸੀਗੇ ਤੇ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਇੱਕ ਸਰ ਖਾਰੇ ਦਾ ਰਹਿਣ ਵਾਲਾ ਹੈਗਾ ਸਰ, ਇੱਕ ਬੰਦਾ ਹੈਗਾ ਬਹਿਬਲ ਕਲਾਂ ਦਾ ਤੇ ਇੱਕ ਕੋਠੇ ਹਜੂਰਾ ਸਿੰਘ ਵਾਲੇ ਦਾ ਸੀ। ਇਹ ਤਿੰਨ ਪਰਸਨ ਆ ਜੀ।
ਕੀ ਹੁਣ ਸਰ ਫਰਦਰ ਕਾਰਵਾਈ?
ਫਰਦਰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ, ਅੱਗੇ ਪੁੱਛਗਿੱਛ ਕਰਾਂਗੇ, ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।